ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਿੱਡੂਮਾਨ, ਮਿੱਡੂਮਾਨ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਸਾਦਿਕ ਵਾਲੀ ਸੜਕ ਦੇ ਉੱਤੇ ਪਿੰਡ ਮਹਿਮੂਆਣਾ ਆਉਂਦਾ ਤੇ ਉਹਦੇ ਬਿਲਕੁਲ ਨਾਲ ਹੈ। ਇੱਕ ਪਾਸੇ ਪਿੰਡ ਝੋਟੀ ਵਾਲਾ ਵੀ ਰਹਿ ਜਾਂਦਾ। ਸਰਪੰਚ ਬਲਦੇਵ ਸਿੰਘ ਦੋਸਤੋ ਬਾਈ ਜੀ ਹੋਰਾਂ ਦਾ ਨਾਮ ਹੈ, ਜਿਨ੍ਹਾਂ ਦੇ ਇਸ ਫਾਰਮ ਦੇ ਵਿੱਚੋਂ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਬਹੁਤ ਸਾਰੀਆਂ ਮੱਝਾਂ ਇਹਨਾਂ ਕੋਲੋਂ ਲਾਈਵ ਚੁਆਈਆਂ ਆਪਣੇ ਚੈਨਲ ਦੇ ਉੱਤੇ, ਇੱਕੋ ਟਾਈਮ ਤਿੰਨ ਤਿੰਨ ਮੱਝਾਂ ਦੀ ਚੁਆਈ ਵੀ ਕਰਵਾਈ ਹੈ। ਫੇਰ ਕਰਵਾਵਾਂਗੇ ਜਦੋਂ ਹੁਣ ਥੋੜਾ ਮੌਸਮ ਬਦਲਦਾ, ਕਿਉਂਕਿ ਮੱਝਾਂ ਦਾ ਸੂਆ ਪਿਆ ਵਿਆ, ਨੀਲੀ ਰਾਵੀ ਦੀਆਂ ਕੁਛ ਝੋਟੀਆਂ ਦੁੱਧ ਤੇ ਚੱਲ ਰਹੀਆਂ। ਪਰ ਅੱਜ ਦੀ ਜਿਹੜੀ ਵੀਡੀਓ ਮੈਂ ਬਣਾ ਰਿਹਾ ਦੋਸਤੋ, ਇਹਦੇ 'ਚ ਇੱਕ ਝੋਟੀ ਇਹਨਾਂ ਕੋਲ ਆਪਦੇ ਬੁੱਲ ਦੀ ਹੈ, ਜਿਹੜਾ ਇਹਨਾਂ ਕੋਲ ਝੋਟਾ ਰਿਹਾ ਉਹਦੀ ਧੀ, ਤੇ ਇਹ ਅੱਗੇ ਸਰਪੰਚ ਸਾਹਿਬ ਨੇ ਸੇਲ ਕਰਤੀ ਹੈ। ਜਿਹੜੇ ਬਾਈ ਨੇ ਖਰੀਦੀ ਹੈ ਉਹਦੇ ਨਾਲ ਵੀ ਆਪਾਂ ਮਿਲਾਂਗੇ, ਇਹਦੀ ਡਿਟੇਲ ਪੁੱਛਾਂਗੇ। ਤੋਕੜ ਝੋਟੀ ਹੈ, ਸੋ ਇਹਦੀ ਵੀਡੀਓ ਜਿਹੜੀ ਉਹ ਸ਼ੂਟ ਕਰ ਰਹੇ ਸੀਗੇ ਤੇ ਨਾਲ ਸੋਚਿਆ ਵੀ ਕੈਮਰਾ ਇੱਕ ਵਾਰ ਸਾਰੇ ਪਸ਼ੂਆਂ ਤੇ ਮਾਰ ਦਿੰਨੇ ਜਿਹੜੇ ਇਸ ਟਾਈਮ ਸਰਪੰਚ ਸਾਹਿਬ ਕੋਲ ਇਸ ਫਾਰਮ ਦੇ ਵਿੱਚ ਮੌਜੂਦ ਹੈ। ਤੇ ਅੱਜ ਫੇਰ ਇਸ ਵੀਡੀਓ ਨੂੰ ਜਦੋਂ ਆਪਾਂ ਸ਼ੂਟ ਕਰਾਂਗੇ ਤੇ ਨਾਲ ਤੁਸੀਂ ਦੇਖੋਗੇ ਬਹੁਤ ਸਾਰੇ ਚਿਹਰੇ ਜਿਨ੍ਹਾਂ ਨੂੰ ਤੁਸੀਂ ਪਹਿਲਾਂ ਦੇਖ ਚੁੱਕੇ ਹੋ ਜਾਂ ਜਾਣਦੇ ਹੋ, ਉਹ ਵੀ ਇੱਥੇ ਪਹੁੰਚੇ ਹੋਏ ਆ। ਸੋ ਆਓ ਆਪਾਂ ਗੱਲਬਾਤ ਕਰੀਏ, ਪਹਿਲਾਂ ਸਰਪੰਚ ਸਾਹਿਬ ਨਾਲ ਗੱਲਬਾਤ ਕਰ ਲਾਂਗੇ ਤੇ ਉਸ ਤੋਂ ਬਾਅਦ ਚ ਜਿਨ੍ਹਾਂ ਨੇ ਝੋਟੀ ਨੂੰ ਖਰੀਦਿਆ ਉਹਨੂੰ ਜਿਹੜਾ ਆਪਾਂ ਵੀਡੀਓ ਦੇ ਵਿੱਚ ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਾਂਗੇ, ਮਿਲਾਂਗੇ ਉਸ ਭਰਾ ਨੂੰ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰਪੰਚ ਸਾਹਿਬ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਆਪਣੇ ਮੇਰੇ ਖਿਆਲ 'ਚ ਆਪਣੇ ਝੋਟੇ ਦੀ ਧੀ ਹੈ।
ਆਪਣੇ, ਹਾਂ, ਘਰ ਦੇ ਝੋਟੇ ਦੀ ਜੀ।
ਠੀਕ ਹੈ।
ਮੁਲਤਾਨ ਦੀ।
ਕਿੰਨਵਾਂ ਸੂਆ ਸੂਈ ਹੈ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਹੁਣ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 6.5 ਮਹੀਨੇ ਹੋ ਗਏ, 4 ਮਾਰਚ ਦੀ ਸੂਈ ਹੈ।
6.5 ਮਹੀਨੇ ਹੋ ਗਏ, 4 ਮਾਰਚ ਨੂੰ ਇਹ ਸੂਈ ਸੀ।
ਹਾਂਜੀ।
ਠੀਕ ਹੈ। ਅੱਛਾ, ਇਸ ਟਾਈਮ ਕਿੰਨੇ ਦੁੱਧ ਤੇ ਚੱਲਦੀ ਹੈ ਹੁਣ ਇਹ?
ਹੁਣ ਇਹਦੀ ਜੀ 7 ਕਿਲੋ ਦੇਈ ਜਾਂਦੀ ਟਾਈਮ ਦਾ, ਬਸ ਚੋਇਆ ਜੀ ਤਿੰਨ ਡੰਗ, ਹੁਣ ਆਪਾਂ ਫੋਨ ਤੇ ਚੁਆਈ ਕਰਾਈ ਹੈ।
ਠੀਕ ਹੈ।
ਹਾਂਜੀ ਹਾਂ।
ਠੀਕ ਹੈ, 7 ਕਿਲੋ ਡੰਗ ਦਾ ਮਤਲਬ 14 ਕਿਲੋ ਦੁੱਧ ਤੇ ਇਸ ਟਾਈਮ ਚੱਲਦੀ ਹੈ।
ਵੀਡੀਓ ਬਣਾ ਚੱਲਦੀ, ਹਾਂਜੀ।
ਤਾਜੀ ਨੇ ਕਿੰਨਾ ਕੁ ਦੁੱਧ ਦਿੱਤਾ ਇਸ?
ਤਾਜੀ ਤਾਂ ਬਾਈ ਇਹਦਾ ਉਦੋਂ ਫਿਰ ਬੱਚਾ ਸਪੇਅਰ ਹੋ ਗਿਆ ਸੀਗਾ ਤੇ ਪਰ ਫਿਰ ਵੀ 18-19 ਕਿਲੋ ਤੇ ਚੱਲੀ ਗਈ ਜੀ। ਗਰਮੀ ਬਹੁਤ ਸੀ ਤੇ ਇੱਕ ਬੱਚੇ ਦਾ ਕਰਕੇ ਜ਼ਿਆਦਾ ਉਦੋਂ।
ਠੀਕ ਹੈ। ਇਹ ਤਾਂ ਮੇਰੇ ਖਿਆਲ ਚ ਪਹਿਲਾ ਸੂਆ ਤਾਂ ਖੀਰੀ ਸੂਈ ਸੀ ਫਿਰ?
ਅਖੀਰੀ ਸੂਈ ਸੀ, ਹੁਣ ਵੀ ਦੰਦਾਂ 'ਚ ਨਹੀਂ ਰਲੀ ਜੀ ਅਜੇ।
ਅੱਛਾ, ਹਜੇ ਵੀ ਨਹੀਂ ਦੰਦਾਂ 'ਚ ਰਲੀ।
ਹਾਂਜੀ।
ਠੀਕ ਹੈ। ਅੱਛਾ, ਇੱਕ ਗੱਲ ਹੋਰ ਦੱਸ ਦਿਓ ਜੇ ਵੀ ਇਹ ਕਿਸੇ ਮੇਲੇ 'ਚ ਪਾਈ ਸੀ ਆਪਾਂ ਇਹ ਤੋਂ ਪਹਿਲਾਂ?
ਇਹ ਬਾਈ ਜੀ PDF ਤੇ ਪਾਈ ਸੀਗੀ, ਇਹ PDF ਤੇ ਦੂਜੇ ਨੰਬਰ ਤੇ ਆਈ ਸੀ ਜੀ।
PDF ਉਦੋਂ ਖੀਰੀਆਂ 'ਚ ਪਾਈ ਸੀ?
ਹਾਂ, ਖੀਰੀਆਂ 'ਚ ਪਾਈ ਸੀ ਤੇ ਪਰ ਪਾਈ ਖੀਰੀਆਂ ਦੋਂਦੀਆਂ ਦਾ ਉੱਥੇ ਇਕੱਠਾ ਹੁੰਦਾ ਜੀ।
ਅੱਛਾ, ਖੀਰੀਆਂ ਦੋਂਦੀਆਂ ਦਾ ਇਕੱਠਾ ਸੀ ਤੇ ਉੱਥੇ ਦੂਜੇ ਨੰਬਰ ਤੇ ਆ ਗਈ।
ਉਹਨਾਂ ਇਹ ਖੀਰੀ ਸੀ ਉਦੋਂ, ਜਦੋਂ ਦੋਂਦੀਆਂ ਦੇ ਵਿੱਚ ਇਹ ਕੱਟ ਕੇ ਆਈ ਹੈ ਦੂਜੇ ਨੰਬਰ ਤੇ।
ਠੀਕ ਹੈ। ਅੱਗੇ ਹੁਣ ਇਹ ਗੱਭਣ ਹੋ ਗਈ ਕਿ ਨਹੀਂ ਹਜੇ?
ਇਹ ਹਾਂਜੀ, ਇਹਦੇ ਹੁਣ ਗੱਭਣ ਹੋਈ ਵੀ ਹੈ ਜੀ। ਪਹਿਲਾਂ ਸੀਗੀ ਉਦੋਂ ਖਾਲੀ ਨਿਕਲ ਗਈ, ਹੁਣ ਦੁਬਾਰਾ ਗੱਭਣ ਕਰਾਈ ਹੈ ਜੀ।
ਠੀਕ ਹੈ, ਹੁਣ ਦੁਬਾਰਾ ਜਿਹੜੇ ਇਹਦੀ AI ਹੋਈ ਵੀ ਹੈ।
ਚੈੱਕ ਪਾਸ ਨਹੀਂ ਅਜੇ ਹੋਈ। ਹਾਂ ਹਾਂਜੀ ਹਾਂ।
ਠੀਕ ਹੈ। ਇਹ ਹੁਣ ਫਿਰ ਸੇਲ ਕਰਤੀ ਸਰਪੰਚ ਸਾਹਿਬ
ਇਹ ਜੀ ਸਾਡੇ ਚਲੋ ਮੁੰਡੇ ਸਾਡੇ ਕੋਲੇ ਆਉਂਦੇ ਜਾਂਦੇ, ਯਾਰੀ ਦੋਸਤੀ ਰੱਖ ਲਓ ਚਾਹੇ ਮੇਰੇ ਬੱਚਾ ਸਮਾਣੀ ਹੈ ਨਾ ਜੀ।
ਅੱਛਾ।
ਤੇ ਉਹਦੀ ਪਹਿਲਾਂ ਇੱਕ ਡਿਮਾਂਡ ਸੀ ਝੋਟੇ ਬਾਰੇ ਜੀ, ਬਾਈ ਸੁਖਦੀਪ ਦੀ।
ਠੀਕ ਹੈ।
ਕਹਿੰਦਾ ਯਾਰ ਵੀ ਝੋਟਾ ਤੂੰ ਸਾਨੂੰ ਦੇਣ ਦਾ, ਉਹ ਚਲੋ ਬੰਦੇ ਆਪਣੇ ਮੁਕਤਸਰ ਤੋਂ ਲੈ ਗਏ, ਉਹ ਵੀ ਮੱਝਾਂ ਵਾਸਤੇ ਲਗਾਏ ਸੀਗੇ।
ਠੀਕ ਹੈ।
ਤੇ ਹੁਣ ਬਾਅਦ ਚ ਹੁਣ ਇਹਨੇ ਵੈਸੇ ਹੀ ਗੱਲ ਕੀਤੀ, ਕਹਿੰਦਾ ਯਾਰ ਝੋਟਾ ਤਾਂ ਨਹੀਂ ਦਿੱਤਾ ਮੈਨੂੰ, ਝੋਟੀ ਦੇ ਦਿਓ। ਮੈਂ ਕਿਹਾ ਯਾਰ ਲੈ ਜਾ ਬਾਈ।
ਜਾਣੀ ਇੱਕ ਲਿਹਾਜੀ ਤੌਰ ਤੇ ਮਾਣ ਹੀ ਰੱਖ ਲਿਆ ਭਰਾ ਦਾ, ਹਨਾ?
ਲਿਹਾਜੀ ਤੌਰ ਤੇ ਹਾਂਜੀ ਹਾਂ।
ਠੀਕ ਹੈ। ਸੋ ਦੋਸਤੋ, ਆਪਾਂ ਬਾਈ ਸੁਖਦੀਪ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਝੋਟੀ ਵੀ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੋਸਤੋ, ਤਿੰਨ ਵੀਰ ਸਾਹਮਣੇ, ਬਾਈ ਪ੍ਰਵਿੰਦਰ ਗਿੱਲ ਬੁਈਆਂ ਵਾਲਾ ਝੋਟੀ ਵਾਲੇ ਪਾਸੇ ਬਾਈ ਖੜਾ ਤੇ ਨਾਲ ਸੁਖਦੀਪ ਤੇ ਨਾਲ ਬਲਕਰਨ ਬਾਈ ਘੁਮਿਆਰੇ ਤੋਂ। ਸੁਖਦੀਪ, ਅੱਜ ਫਿਰ ਇਹ ਝੋਟੀ ਆਪਾਂ ਲੈ ਕੇ ਚੱਲੇ ਆਂ।
ਹਾਂਜੀ।
ਇਹ ਵਪਾਰਕ ਪੱਖ ਤੋਂ ਖਰੀਦ ਲਈ ਜਾਂ ਮਤਲਬ ਕਿਹੜੇ ਢੰਗ ਨਾਲ ਜਾਂ ਸ਼ੌਂਕ ਨਾਲ ਹੀ?
ਨਹੀਂ, ਇਹ ਨਾ ਜੀ ਉਹੀ ਆਪਣੇ ਅੱਗੇ ਵੀ ਪਸ਼ੂ ਕਿੰਨੇ ਲਏ ਆ ਚੰਗੇ ਹਨਾ, ਵੀ ਕੋਈ ਰਾਇ ਸਲਾਹ ਨਹੀਂ ਸੀ ਲੈਣ ਦੀ।
ਹੂੰ। ਅੱਛਾ।
ਅਸੀਂ ਕਿਸੇ ਨਾਲ ਕੰਮ ਹੋਰ ਆਏ ਸੀਗੇ, 10 ਕੁ ਦਿਨ ਹੋ ਗਏ ਸਰਪੰਚ ਸਾਹਿਬ ਕੋਲ ਇੱਧਰ। ਉਹ ਬੈਠਿਆਂ ਤੋਂ ਜੋ ਗੱਲ ਚੱਲੀ ਤੇ ਮੈਂ ਕਿਹਾ ਸਰਪੰਚ ਸਾਹਿਬ ਵੀ ਝੋਟੀ ਦਾ ਜੇ ਕੋਈ ਹੈ ਵਿਚਾਰ ਤਾਂ।
ਅੱਛਾ।
ਉਹ ਚਲੋ ਬੈਠੇ ਬੈਠੇ ਜਿਵੇਂ ਇਹਦਾ ਦਾਣਾ ਪਾਣੀ ਹੋਵੇ ਤੇ ਇਹਦਾ ਸੌਦਾ ਹੋ ਗਿਆ ਆਪਣਾ।
ਅੱਛਾ। ਹੂੰ। ਅੱਛਾ, ਦੁੱਧ ਹੁਣ ਵੀ ਸਰਪੰਚ ਸਾਹਿਬ ਦੱਸਦੇ ਬੜਾ ਚੰਗਾ।
ਹਾਂਜੀ। ਦੁੱਧ ਉਸ ਦਿਨ ਅਸੀਂ 3 ਕੁ ਵਜੇ ਲਗਭਗ ਚੋਈ ਸੀ, ਜਿੱਦਾਂ ਬੱਚਾ ਹੈ ਨਹੀਂਗਾ, ਥਾਪੀ ਮਾਰ ਕੇ ਮੈਂ ਚਲੋ ਬਗਾਨੀ ਸੀ ਝੋਟੀ ਵਾਸਤੇ ਤੇ ਮੈਂ ਆਪ ਬਹਿ ਕੇ ਚੋਈ ਆ ਤੇ ਲਗਭਗ ਵੀ ਜਿੰਨਾ ਦੁੱਧ ਦੱਸਿਆ ਉਦੋਂ ਕੋਈ ਪਾਈਆ ਖੰਡ ਵੱਧ ਹੀ ਹੋਊਗਾ ਜੀ।
ਹੂੰ। ਠੀਕ ਹੈ। ਇਸ ਟਾਈਮ ਸਰਪੰਚ ਸਾਹਿਬ ਦੱਸਦੇ ਵੀ 14 ਕਿਲੋ ਦੁੱਧ ਤੇ ਚੱਲ ਰਹੀ ਹੈ।
ਹਾਂਜੀ ਹਾਂਜੀ, ਬੜਾ ਖੁੱਲਾ ਡੁੱਲਾ ਹੈਗਾ ਇੰਨਾ ਕੁ ਤਾਂ, ਕਿਉਂਕਿ 3 3.5 ਚੋਈ ਸੀ ਉਦੋਂ ਅਸੀਂ ਤੇ ਤਕਰੀਬਨ 6.5 ਕਿਲੋ ਵਾਂਗੂ ਦੁੱਧ ਇਹਨੇ ਕੱਢਤਾ ਸੀ ਉਸ ਟਾਈਮ ਦੀ।
ਠੀਕ ਹੈ। ਅੱਛਾ ਸੁਖਦੀਪ, ਆਪਾਂ ਪਹਿਲਾਂ ਵੈਸੇ ਪਰਸਨਲ ਵੀ ਆਪਣੀਆਂ ਗੱਲਾਂ ਹੁੰਦੀਆਂ ਰਹੀਆਂ, ਜਿਵੇਂ ਆਪਾਂ ਨੂੰ ਲੱਗਦਾ ਵੀ ਝੋਟੇ ਦੇ ਰਿਜ਼ਲਟ ਬਹੁਤ ਚੰਗੇ ਆਉਣਗੇ ਜਿਹੜੇ ਸਰਪੰਚ ਸਾਹਿਬ ਕੋਲ ਸੀ।
ਉਹਨਾਂ ਜੀ ਆਪਾਂ ਇੱਥੇ ਝੋਟਾ ਤੋਰਿਆ ਵੀ ਸੀ ਇੱਕ ਦੋ ਵੀਡੀਓ ਦੇ ਵਿੱਚ, ਆਪਾਂ ਪਹੁੰਚੇ ਵੀ ਸੀਗੇ ਇੱਥੇ ਜੋ ਸਾਹਨ ਦੀ ਵੀਡੀਓ ਬਣਾਈ ਆ।
ਹੂੰ ਹੂੰ
ਤੇ ਕੁਦਰਤੀ ਤੌਰ ਤੇ ਹੁੰਦਾ, ਚਲੋ ਆਪਾਂ ਵੈਸੇ ਪਸ਼ੂ ਨੀਲੀ ਦੇ ਰੱਖਿਆ ਜ਼ਿਆਦਾ, ਪਰ ਉਹ ਝੋਟਾ ਇੰਨਾ ਕੁ ਬਰੀਕੀਆਂ ਦੇ ਵਿੱਚ ਸੋਹਣਾ ਸੀਗਾ ਤੇ ਉਹ ਮੈਂ ਪਾਸੇ ਸੀਗਾ ਜਦੋਂ ਸੇਲ ਕੀਤਾ, ਚਲੋ ਉਹ ਵੀ ਸਾਹਨ ਦਾ ਦਾਣਾ ਪਾਣੀ ਉਧਰ ਦਾ ਸੀਗਾ ਤੇ ਨਹੀਂ ਆਪਾਂ ਝੋਟੇ ਦੇ ਵੀ ਗਾਹਕ ਸੀਗੇ।
ਹੂੰ ਹੂੰ ਹੂੰ।
ਆਪਾਂ ਅੱਜ ਵੀ ਜੇ ਨਾ ਸਾਨੂੰ ਪਤਾ ਨਹੀਂ ਲੱਗਾ ਕਿੱਥੇ ਆ ਸਾਹਨ ਕਿੱਥੇ ਨਹੀਂ, ਜੇ ਕੋਈ ਵੀਡੀਓ ਦੇਖ ਕੇ ਸਾਹਨ ਉਹਨਾਂ ਕੋਲੇ ਹੈਗਾ ਤਾਂ ਕੰਟੈਕਟ ਜ਼ਰੂਰ ਕਰੇ ਆਪਣੇ ਨਾਲ।
ਗਾਹਕ ਸੀ। ਹੂੰ। ਠੀਕ ਹੈ।
ਹਾਂਜੀ।
ਨਾਲ ਬਾਈ ਪਿੰਦਾ, ਪਿੰਦੇ ਬਾਈ, ਪਹਿਲਾਂ ਵੀ ਆਪਾਂ ਮੇਰੇ ਖਿਆਲ ਸਰਪੰਚ ਸਾਹਿਬ ਤੋਂ ਤੁਸੀਂ ਵੀ ਝੋਟੀਆਂ ਇੱਕ ਦੋ ਲੈ ਕੇ ਗਏ ਹਨ।
ਬਿਲਕੁਲ ਬਾਈ ਜੀ, ਉਦੋਂ ਨਾ ਆਪਾਂ ਨੂੰ ਚਲੋ ਮੋਹਰਾ ਦਾ ਵੀ ਨਾਲ ਸ਼ੌਂਕ ਸੀ ਤੇ ਨੀਲੀ ਦਾ, ਹੁਣ ਕੱਲੀ ਨੀਲੀ ਆ। ਮੋਹਰਾ ਦੀ ਇੱਕੋ ਝੋਟੀ ਆਪਣੇ ਘਰੇ ਆ ਮਨੱਤੀ ਦੀ।
ਹੂੰ ਹੂੰ।
ਇਹਦੀ ਮਾਂ ਵੀ ਆਪਣੇ ਕੋਲੇ ਸੀ, ਇਹਦੀ ਭੈਣ ਵੀ ਆਪਣੇ ਕੋਲੇ ਸੀ।
ਅੱਛਾ, ਇਸ ਝੋਟੀ ਦੀ ਮਾਂ ਆਪਣੇ ਕੋਲ ਸੀ?
ਹਾਂਜੀ, ਆਪਣੇ ਕੋਲ ਸੀ ਤੇ ਇਹਦੀ ਭੈਣ ਵੀ।
ਅੱਛਾ।
ਇਹਦੀ ਭੈਣ ਹੁਣ ਪਹਿਲਾ ਸੂਆ ਚਵਾਈ ਸੂਈ ਵੀ ਆ, 17 ਕਿਲੋ ਦੁੱਧ ਤੇ ਆ, ਮੇਰੇ ਕਿਸੇ ਖਾਸ ਮਿੱਤਰ ਕੋਲੇ ਆ ਤੇ ਚਵਾਈ ਬਾਰੇ ਉਹ ਵੀ ਸੋਚੀ ਜਾਂਦਾ।
ਹੂੰ। ਠੀਕ ਹੈ।
ਹਾਂ, ਉਹਨੂੰ ਅੱਜ ਸੂਈ ਨੂੰ 25-26 ਦਿਨ ਹੋ ਗਏ ਤੇ ਇੰਨੇ ਦੁੱਧ ਤੇ ਉਹਨੂੰ ਮੈਂ ਕਿਹਾ ਵੀ ਤੂੰ 20 ਕਿਲੋ ਦੁੱਧ ਕਰ ਸਕਦਾ ਵੀ ਜੇ ਇਸ ਹਿਸਾਬ ਨਾਲ ਇਹਨੂੰ ਖੁਰਾਕ ਪਾਵੇਂਗਾ।
ਠੀਕ ਹੈ।
ਸ਼ਾਇਦ ਲਾਈਵ ਦਾ ਸਬੱਬ ਬਣਿਆ ਤਾਂ ਉਹ ਵੀ ਆਪਾਂ ਚਵਾਵਾਂਗੇ।
ਠੀਕ ਹੈ।
ਹਾਂਜੀ।
ਤੇ ਜਿਹੜੀ ਇਹਦੀ ਮਾਂ ਸੀਗੀ ਉਹਦਾ ਕੀ ਰਿਕਾਰਡ ਰਿਹਾ?
ਉਹਦਾ ਬਾਈ ਜੀ 20 ਕਿਲੋ ਤੇ ਮੈਂਹ ਰਹਿੰਦੀ ਸੀ, ਜਾਣੀ ਕਿ ਉਦੋਂ ਮੈਨੂੰ ਮੋਹਰਾ ਵੱਲੋਂ ਸ਼ੌਂਕ ਘਟ ਗਿਆ ਸੀ ਤੇ ਨੀਲੀ ਵੱਲ ਜ਼ਿਆਦਾ ਸੀ। ਇਹ ਕੱਲੀ ਬੰਨ ਕੇ ਜਿਵੇਂ ਛੱਡ ਦਈਦਾ ਪਸ਼ੂ, ਤਾਂ ਵੀ 20 ਤੇ ਰਹੀ ਇਹਦੀ ਮਾਂ।
ਅੱਛਾ, ਠੀਕ ਹੈ।
ਹਾਂ
ਇਹ ਝੋਟੀ ਕਿਵੇਂ ਲੱਗਦੀ ਹੈ ਅੱਜ ਆਪਾਂ ਇਹਨੂੰ ਤੋਕੜ ਨੂੰ ਦੇਖ ਰਹੇ ਹਾਂ ਹੁਣ?
ਬਾਈ ਜੀ ਵੇਖੋ, ਤੁਰੇ ਹੀ ਫਿਰੀਦਾ, ਐਡੀ ਐਡੀ ਝੋਟੀ ਨਾ ਕਿਤੇ ਮੁਸ਼ਕਲ ਮਿਲਦੀ ਆ। ਹੁਣ ਹਰਿਆਣੇ ਵੀ ਮੇਰਾ ਡੇਲੀ ਦਾ ਕੰਮ ਹੀ ਆ ਤੇ ਇੱਥੇ ਵੀ ਆਪਣੇ ਮੈਨੂੰ ਦਾ ਕੋਈ ਨਹੀਂ ਛੱਡੀਦਾ।
ਹੂੰ। ਸਹੀ ਹੈ।
ਇੰਨਾ ਕੱਦ ਤੇ ਐਡੀ ਝੋਟੀ ਕਿਤੇ ਵਿਰਲੀ ਕਿਤੇ 100 ਚੋਂ ਇੱਕ ਮਿਲਦੀ ਆ।
ਸਹੀ ਸਹੀ ਹੈ।
ਤੇ ਜਿਹੜੀ ਇਹਨਾਂ ਚੀਜ਼ਾਂ ਦੀ ਕੀਮਤ ਆ ਜਾਂਦੀ, ਕੋਈ ਕੀਮਤ ਨਹੀਂ, ਇਹਦਾ ਪਿਆਰ ਨਾਲ ਹੀ ਆ ਪਸ਼ੂ, ਜੇ ਆਪਾਂ ਨੂੰ ਕੋਈ ਬੰਦਾ ਦੇ ਦੇਵੇ ਤਾਂ।
ਸਹੀ ਹੈ।
ਹੁਣ ਮੰਨ ਕੇ ਚਲੋ ਸਰਪੰਚ ਸਾਹਿਬ ਕੋਲੇ ਦੂਜੀ ਵੀ ਆਈ, ਉਹਦੀ ਕੀਮਤ ਕੋਈ ਹੈ ਹੀ ਨਹੀਂ।
ਸਹੀ ਹੈ।
ਤੇ ਉਵੇਂ ਇਸ ਝੋਟੀ ਦੀ ਕੋਈ ਕੀਮਤ ਨਹੀਂ। ਚਲੋ ਬਾਈ ਸੁਖਦੀਪ ਨੇ ਆਖਿਆ ਤੇ ਸਰਪੰਚ ਸਾਹਿਬ ਦਾ ਵੀ ਧੰਨਵਾਦ ਆ ਵੀ ਜਿਹਨੇ ਇੱਕ ਬੋਲ ਤੇ ਇਹਨਾਂ ਨੂੰ ਝੋਟੀ ਦੇ ਦਿੱਤੀ ਹੈ।
ਸਹੀ ਹੈ।
ਪਰ ਅੱਜ ਦੀ ਤਰੀਕ ਦੇ ਵਿੱਚ ਜਿਵੇਂ ਆਪਾਂ ਟੌਪ ਝੋਟੀਆਂ ਦੇ ਵਿੱਚ ਝੋਟੀ ਆ ਤੇ ਬਾਕੀ PDF ਆਪਾਂ ਦੇਖ ਹੀ ਲਿਆ ਜਦੋਂ ਖੀਰੀ ਸੀ, ਦੋ ਦੰਦਾਂ ਦੇ ਖੀਰੀ ਦਾ ਮੁਕਾਬਲਾ ਇਕੱਠਾ ਸੀ, ਉਦੋਂ ਇਹਨੇ ਦੂਜਾ ਨੰਬਰ ਕੀਤਾ ਇੰਨੀ ਉਮਰ ਨਿੱਕੀ ਦੇ ਵਿੱਚ ਵੀ।
ਸਹੀ ਹੈ।
ਦੂਜੀਆਂ ਤੋਂ 8 ਮਹੀਨੇ 9 ਛੋਟੀ ਹੋਣ ਦੇ ਬਾਵਜੂਦ।
ਸਹੀ ਹੈ। ਨਾਲ ਦੋਸਤੋ ਬਾਈ ਬਲਕਰਨ। ਬਲਕਰਨ ਬਾਈ, ਸ਼ੌਂਕ ਤਾਂ ਮੇਰੇ ਖਿਆਲ ਚ ਨੀਲੀ ਦਾ ਹੀ ਹੈ ਜ਼ਿਆਦਾ, ਹਨਾ?
ਹਾਂਜੀ ਹਾਂਜੀ ਬਾਈ, ਨੀਲੀ ਦੇ।
ਠੀਕ ਹੈ। ਅੱਛਾ, ਵੈਸੇ ਝੋਟੀ ਮੁਰਾ ਬਾਰੇ ਜੇ ਗੱਲ ਕਰਨੀ ਹੋਵੇ?
ਸੱਜਣ ਮਿੱਤਰ ਆ, ਇਹਨਾਂ ਨੇ ਰਾਤ ਫੋਨ ਆਇਆ ਵੀ ਆਪਾਂ ਚੱਲਣਾ ਬਈ।
ਅੱਛਾ।
ਕੋਈ ਗੱਲ ਨਹੀਂ ਹਨਾ, ਜ਼ਰੂਰ ਚੱਲਾਂਗੇ।
ਸਹੀ ਹੈ।
ਤੇ ਗੱਲ ਇਹ ਆ ਵੀ ਚਲੋ ਇਹਨਾਂ ਨੇ ਸ਼ੌਂਕ ਨਾਲ ਖਰੀਦੀ ਹੈ ਤੇ ਪ੍ਰਮਾਤਮਾ ਇਹਨਾਂ ਦੀਆਂ ਆਸਾਂ ਵੀ ਮੁਰਾਦਾਂ ਪੂਰੀਆਂ ਕਰੇ, ਵਾਧਾ ਦੇ ਕਰਮ ਵਾਲੀ ਅੱਗੇ ਨਾ।
ਸਹੀ ਹੈ, ਮਤਲਬ ਵੈਸੇ ਸੋਹਣੀ ਚੀਜ਼ ਹੈ ਹਨਾ, ਜੋ ਆਪਾਂ ਦੇਖਦੇ ਹਾਂ।
ਕੱਦ ਕਾਠ ਚੰਗਾ।
ਸਹੀ ਹੈ।
ਜਾਨਵਰ ਚੰਗਾ।
ਸੋ ਇਹ ਸਾਰੇ ਵੀਰ ਦੋਸਤੋ ਅੱਜ ਫੇਰ ਇਕੱਠੇ ਹੋਏ ਆ। ਬਹੁਤ ਵਾਰ ਤੁਸੀਂ ਬਹੁਤ ਸਾਰੇ ਭਰਾਵਾਂ ਨੂੰ ਦੇਖ ਚੁੱਕੇ ਹੋਵੋਗੇ, ਕਿਉਂਕਿ ਮੋਹ ਪਿਆਰ ਆ ਸਰਪੰਚ ਸਾਹਿਬ ਦਾ ਸਾਰਿਆਂ ਨਾਲ, ਤੇ ਇਹ ਰਲ ਮਿਲ ਕੇ ਇੱਕ ਟੀਮ ਵਰਕ ਜਿਹਾ ਹੀ ਬਣ ਜਾਂਦਾ। ਮਤਲਬ ਜੇ ਕੋਈ ਪਸ਼ੂ ਖਰੀਦਣਾ, ਵੇਚਣਾ ਜਾਂ ਚੁਆਈ ਕਰਾਉਣੇ, ਉਦੋਂ ਵੀ ਸਾਰੇ ਇਕੱਠੇ ਹੁੰਦੇ ਆ। ਕੁਝ ਸ਼ਬਦ ਹੋਰ ਸਰਪੰਚ ਸਾਹਿਬ ਕਹਿਣਾ ਚਾਹੁੰਦੇ। ਹਾਂਜੀ ਸਰਪੰਚ ਸਾਹਿਬ।
ਹਾਂ ਬਾਈ ਜਗਜੀਤ, ਇੱਕ ਬੇਨਤੀ ਹੈ, ਹੁਣ ਬਾਈ ਜੀ ਨੂੰ ਮੁਬਾਰਕਾਂ ਝੋਟੀ ਦੀਆਂ ਇਹਦੀਆਂ, ਠੀਕ ਹੈ ਜੀ। ਆਪਾਂ ਦਿਲੋਂ ਚੀਜ਼ ਦੇ ਕੇ ਪੂਰਾ ਖੁਸ਼ ਆ ਵੀ ਕਿ ਆਪਦੇ ਘਰੇ ਗਈ ਹੈ ਹਨਾ ਜੀ ਅੱਗੇ ਵੀ।
ਸਹੀ ਹੈ ਬਾਈ।
ਇੱਕ ਬੇਨਤੀ ਇਹਨੂੰ ਕਰਨ ਲੱਗਾ ਬਾਈ ਸੁਖਦੀਪ ਨੂੰ, ਜੇ ਬਾਈ ਚਾਂਸ ਇਹ ਕੱਟੀ ਦਿੰਦੀ ਹੈ, ਇਹ ਜ਼ਰੂਰੀ ਨਹੀਂ ਵੀ ਜੇ ਇਹਦਾ ਖੁਸ਼ੀ ਹੈ ਜਾਂ ਵਿਚਾਰ ਹੈ, ਜੇ ਕੱਟੀ ਇਹਨੇ ਸੇਲ ਕਰਨੀ ਹੋਵੇ ਤੇ ਆਪਾਂ 3 ਮਹੀਨਿਆਂ ਤੱਕ ਕੱਟੀ 50,000 ਰੁਪਏ ਦੀ ਮੈਂ ਇਹਦੀ ਕੱਟੀ ਸੁਖਜੀਤ ਤੋਂ ਵੀ ਸੇਲ ਕਰ ਲਊਂਗਾ। ਬਈ ਇਹ ਨਾ ਕਹੀਂ ਮੇਰੇ ਕੋਲ ਕੱਟੀਆਂ ਬਹੁਤ ਖੜੀਆਂ, ਪਰ ਬੇਨਤੀ ਇਹ ਕਰਦਾ, ਮੇਰੇ ਕੋਲ ਰਿਸ਼ਤੇਦਾਰ ਕੀ ਜਾਂ ਵੀ ਬਹੁਤ ਜ਼ਿਆਦਾ ਮੰਗ ਕਰਦੇ ਆ, ਯਾਰ ਸਾਨੂੰ ਕੱਟੀ ਦੇ ਦੇ, ਮੈਂ ਦੇ ਦੇ। ਹੁਣ ਅੱਜ ਦੀ ਗੱਲ ਆ, ਵਿਰਕ ਖੇੜਾ ਪਿੰਡ ਆ ਜੀ ਮਲੋਟ ਦੇ ਕੋਲੇ, ਮਹਿਮੂ ਵਾਲੇ ਪਿੰਡ ਤੋਂ ਬਾਈ ਮੇਰੀ ਰਿਸ਼ਤੇਦਾਰ ਵੀ, ਉਹਨਾਂ ਨੇ ਸਿਫਾਰਿਸ਼ ਕੀਤੀ ਵੀ ਅਸੀਂ ਸਰਪੰਚ ਕੋਲੇ ਜਾਣਾ ਵੀ ਚਾਹੇ ਤਾਂ ਇੱਕ ਝੋਟੀ ਦੇ ਦੇ ਚਾਹੇ ਕੱਟੀ ਦੇ ਦੇ।
ਅੱਛਾ।
ਤੇ ਇਸ ਕਰਕੇ ਮੈਂ ਆਖਿਆ ਜੇ ਕੋਈ ਵਿਚਾਰ ਬਣ ਗਿਆ ਤਾਂ ਦੇ ਦੂੰਗਾ, ਤੇ ਜੇ ਆਪਾਂ ਉਵੇਂ ਫੜ ਫੁੜ ਕੇ ਦੇਣੀ ਹੋਵੇ ਫਿਰ ਤਾਂ ਜਿਵੇਂ ਮਰਜ਼ੀ ਦੇ ਦਈਏ ਕਿ ਨਹੀਂ।
ਉਹ ਤਾਂ
ਇਸ ਕਰਕੇ ਕੱਟੀ ਦੀ ਇਹਨੂੰ ਬੇਨਤੀ ਕੀਤੀ ਹੈ ਵੀ ਜੇ ਤੇਰਾ ਮਤਲਬ 3 ਮਹੀਨਿਆਂ ਤੱਕ ਵੀ ਆਪਾਂ ਇਹ ਗੱਲ ਆ ਵੀ ਉਹ ਅਸਰ ਪਾ ਲੈਣੀ ਆ ਨੇ, ਕੀਮਤ ਭਰ ਕੇ ਲਿਆਵਾਂਗੇ, ਠੀਕ ਹੈ ਜੀ।
ਸਹੀ ਹੈ, ਠੀਕ ਹੈ। ਸੋ ਦੋਸਤੋ ਸਰਪੰਚ ਸਾਹਿਬ ਕਹਿੰਦੇ ਵੀ ਜੇ ਝੋਟੀ ਕੱਟੀ ਦੇਵੇ ਤਾਂ ਗਾਂਹ ਰਿਸ਼ਤੇਦਾਰਾਂ ਨੂੰ ਖੁਸ਼ ਕਰਨਾ ਤਾਂ ਕੱਟੀ ਜਿਹੜੀ 50,000 ਦੀ ਵਾਪਸ ਲੈ ਲਾਂਗੇ। ਝੋਟੀ ਤੁਹਾਨੂੰ ਤੋਰ ਕੇ ਦਿਖਾਉਣੀ। ਸੋ ਦੋਸਤੋ ਇਹ ਜਿਹੜਾ ਰੱਸਾ ਆਪਾਂ ਨਵੇਂ ਮਾਲਕ ਨੂੰ ਸਰਪੰਚ ਸਾਹਿਬ ਨੇ ਫੜਾਤਾ, ਹੁਣ ਇਹਨੂੰ ਤੋਰ ਕੇ ਦਿਖਾਉਂਦੇ ਆ। ਸੁਖਦੀਪ ਬਾਈ, ਪਿੰਦੇ ਤੋਰਿਓ ਬਾਈ। ਸੋ ਝੋਟੀ ਦੋਸਤੋ ਤੋਰ ਕੇ ਦਿਖਾਉਣੇ ਆ ਤੁਹਾਨੂੰ। ਮੈਂ ਵੀਡੀਓ ਬਣਾ ਰਿਹਾ ਜਿਹੜੀ ਲਗਭਗ 10:30 ਤੋਂ 11 ਦੇ ਆਸ-ਪਾਸ ਦਾ ਟਾਈਮ ਹੋਊਗਾ। ਸੋ ਇਹ ਚੋਈ ਵੀ ਝੋਟੀ ਦੀ ਵੀਡੀਓ ਹੋਊਗੀ, ਤੁਸੀਂ ਸਿਰਫ ਇਹਦੇ ਢਾਂਚੇ ਨੂੰ ਦੇਖਣਾ ਹੋਊਗਾ। ਦੁੱਧ ਬਾਰੇ ਤੁਹਾਨੂੰ ਦੱਸਤਾ ਵੀ ਇਹ ਬੜੇ ਚੰਗੇ ਦੁੱਧ ਤੇ ਚੱਲਦੀ ਹੈ ਤੇ ਧਲਿਆਰਾ ਵੀ ਅੱਜ ਹੀ ਪਾਇਆ। ਸੀਲ ਸ਼ਰੀਫ ਇੰਨੀ ਕੁ ਹੈ ਵੀ ਹਜੇ ਜਗਾਲੀ ਕਰ ਰਹੀ ਹੈ। ਹਾਲਾਂਕਿ ਇਹਨਾਂ ਦੇ ਪਸ਼ੂ ਸਾਰੇ ਹੀ ਆਪਾਂ ਨੂੰ ਪਤਾ ਲੰਬਾ ਟਾਈਮ ਦੁੱਧ ਦਿੰਦੇ ਆ, ਸੰਭਾਲ ਇਦਾਂ ਦੀ ਹੈ, ਕੇਅਰ ਇਦਾਂ ਦੀ ਹੈ। ਸੋ ਇਹ ਬਾਈ ਸੁਖਦੀਪ ਨੇ ਖਰੀਦੀ ਹੈ ਦੋਸਤੋ, ਤੇ ਲੰਗਿਆਣਾ ਪਿੰਡ ਆ ਸੁਖਦੀਪ ਦਾ। ਸੋ ਇਹ ਸ਼ੌਂਕੀਆ ਵੀਡੀਓ ਹੈ ਇੱਕ, ਯਾਦਾਂ ਜਿਹੜੀਆਂ ਜੋ ਕੋਈ ਪਸ਼ੂ ਵਿਕ ਕੇ ਜਾਂਦਾ, ਚੰਗਾ ਪਸ਼ੂ ਖਾਸ ਕਰਕੇ, ਤਾਂ ਉਸ ਕਰਕੇ ਬਣਾਈ ਜਾਂਦੀ ਹੈ।
ਦੇਖੋ ਝੋਟੀ ਦੀ ਬਣਤਰ ਦੋਸਤੋ ਤੁਸੀਂ। ਸੋ ਹੁਣ ਦੋਸਤੋ, ਕਿਉਂਕਿ ਕੱਲਾ ਗਲ 'ਚ ਰੱਸਾ ਕਰ ਲਿਆ, ਧਲਿਆਰੇ ਦੀ ਪਸ਼ੂ ਅਲਕਤ ਮਨਾਉਂਦਾ। ਜਦੋਂ ਪਹਿਲੀ ਵਾਰ ਆਪਾਂ ਕਿਸੇ ਪਸ਼ੂ ਤੇ ਧਲਿਆਰਾ ਪਾਉਣੇ ਆ, ਤੁਹਾਨੂੰ ਇਹ ਲੱਗਦਾ ਵੀ ਮੈਨੂੰ ਕਾਹਤੋਂ ਇਹ ਨੂੜਿਆ ਜਾਂ ਫੜਿਆ ਇਸ ਤਰ੍ਹਾਂ। ਸੋ ਦੇਖੋ ਝੋਟੀ ਦੀ ਬਣਾਵਟ ਦੋਸਤੋ, ਇਹ ਚੈੱਕ ਪਾਸ ਅਜੇ ਹੋਣ ਵਾਲੀ ਹੈ, ਪਰ ਤੁਸੀਂ ਇਹ ਤੋਕੜ ਗੱਭਣ ਝੋਟੀ ਇਸ ਟਾਈਮ ਸਕਰੀਨ ਉੱਤੇ ਦੇਖ ਰਹੇ ਹੋ, ਜਿਹੜੀ ਸਰਪੰਚ ਸਾਹਿਬ ਕੋਲੋਂ ਬੜੇ ਸੋਹਣੇ ਰਕਮ ਦੇ ਉੱਤੇ ਵਿਕ ਕੇ ਅੱਗੇ ਗਈ ਹੈ। ਉਹਦਾ ਵੇਰਵਾ ਇਸ ਕਰਕੇ ਨਹੀਂ ਪਾਇਆ ਕਿਉਂਕਿ ਸਰਪੰਚ ਸਾਹਿਬ ਨੇ ਆਪਦੀ ਖੁਸ਼ੀ ਨਾਲ ਬਾਈ ਸੁਖਦੀਪ ਨੂੰ ਝੋਟੀ ਵੇਚੀ ਹੈ ਤੇ ਇਹਨੇ ਆਪਦੀ ਖੁਸ਼ੀ ਨਾਲ ਖਰੀਦ ਲਈ। ਉਹ ਕਮੈਂਟ ਜਿਹੜੇ ਉਹ ਇਸ ਕਰਕੇ ਆਪਾਂ ਇਹਦੇ ਜਿਹੜੇ ਉਹ ਰੇਟ ਦੀ ਜ਼ਿਕਰ ਨਹੀਂ ਕੀਤਾ ਵੀ ਕਈ ਭਰਾ ਇਹ ਲੱਗਦਾ ਰਹਿੰਦਾ ਵੀ ਸ਼ਾਇਦ ਪਸ਼ੂਆਂ ਦੀ ਕੀਮਤ ਬਹੁਤ ਵੱਧ ਗਈ। ਸੋ ਇਹ ਦੋਸਤੋ, ਇਹ ਝੋਟੀ ਬਾਈ ਸੁਖਦੀਪ ਕੋਲ ਚੱਲੀ ਹੈ। ਸੋ ਆਸ ਆ ਵੀ ਤੁਹਾਨੂੰ ਵੀਡੀਓ ਚੰਗੀ ਲੱਗੂਗੀ ਤੇ ਬਾਕੀ ਜਿਹੜਾ ਵੀਰ ਕੋਈ ਸ਼ੌਂਕ ਨਾਲ ਵੀਡੀਓ ਦੇਖ ਰਿਹਾ, ਜਰੂਰ ਦੱਸਿਓ ਤੁਹਾਨੂੰ ਇਸ ਝੋਟੀ ਦੀ ਬਣਾਵਟ ਜਿਹੜੀ ਉਹ ਕਿੱਦਾਂ ਦੀ ਲੱਗਦੀ ਹੈ। ਸੋ ਇਹ ਸਰਪੰਚ ਸਾਹਿਬ ਕੋਲੋਂ ਵੇਖ ਕੇ ਲੰਗਿਆਣੇ ਪਿੰਡ 'ਚ ਬਾਈ ਸੁਖਦੀਪ ਦੇ ਘਰ ਜਾਣੀ ਹੈ। ਧੰਨਵਾਦ ਵੀਡੀਓ ਦੇਖਣ ਲਈ।